ਬੀਤੇ ਕੱਲ ਡਿਪਟੀ ਕਮਿਸ਼ਨਰ ਗੁਰਦਾਸਪੁਰ ਹਿਮਾਂਸ਼ੂ ਅਗਰਵਾਲ ਦੀ ਚੋਣ ਕਮਿਸ਼ਨਰ ਵੱਲੋਂ ਜਲੰਧਰ ਵਿਖੇ ਬਦਲੀ ਕਰ ਦੇਣ ਤੋਂ ਬਾਅਦ ਗੁਰਦਾਸਪੁਰ ਵਿੱਚ ਜਲੰਧਰ ਤੋਂ ਬਦਲ ਕੇ ਆਏ ਨਵ ਨਿਯੁਕਤ ਡਿਪਟੀ ਕਮਿਸ਼ਨਰ ਵਿਸ਼ੇਸ਼ ਸਰੰਗਲ ਜੀ ਨੇ ਗੁਰਦਾਸਪੁਰ ਆਫਿਸ ਵਿੱਚ ਆਪਣਾ ਅਹੁਦਾ ਸੰਭਾਲ ਲਿਆ ਹੈ, ਜਿੱਥੇ ਅਹੁਦਾ ਸੰਭਾਲਣ ਤੋਂ ਬਾਅਦ ਮੀਡੀਆ ਨਾਲ ਰੂਬਰੂ ਹੁੰਦਿਆਂ ਜ਼ਿਲ੍ਹਾ ਵਾਸੀਆਂ ਨੂੰ ਹਰ ਸੰਭਵ ਸਹਾਇਤਾ ਦੇਣ ਦੀ ਗੱਲ ਕਹੀ। ਇਸ ਮੌਕੇ ਤੇ ਬੋਲਦਿਆਂ ਹੋਇਆਂ ਨਿਊ ਨਿਯੁਕਤ ਡਿਪਟੀ ਕਮਿਸ਼ਨਰ ਵਿਸ਼ੇਸ਼ ਸਰੰਗਲ ਨੇ ਕਿਹਾ ਕਿ ਗੁਰਦਾਸਪੁਰ ਵਿੱਚ ਉਹਨਾਂ ਨੇ ਅਹੁਦਾ ਸੰਭਾਲ ਲਿਆ ਹੈ ਔਰ ਉਹ ਗੁਰਦਾਸਪੁਰ ਦੇ ਲੋਕਾਂ ਦੇ ਵਿਸ਼ਵਾਸ ਤੇ ਪੂਰੀ ਤਰ੍ਹਾਂ ਨਾਲ ਖਰੇ ਉਤਰਨਗੇ ਅਤੇ ਇਮਾਨਦਾਰੀ ਨਾਲ ਆਪਣਾ ਕੰਮ ਕਰਦਿਆਂ ਹੋਇਆਂ ਹਰ ਇੱਕ ਦਾ ਕੰਮ ਪਹਿਲ ਦੇ ਆਧਾਰ ਤੇ ਕਰਨਗੇ। ਚੋਣਾਂ ਨੂੰ ਦੇਖਦਿਆਂ ਹੋਇਆਂ ਜਿੱਥੇ ਉਹਨਾਂ ਨੇ ਕਿਹਾ ਕਿ ਅਧਿਕਾਰੀਆਂ ਦੀਆਂ ਪਹਿਲਾਂ ਹੀ ਡਿਊਟੀਆਂ ਲੱਗੀਆਂ ਹੋਈਆਂ ਹਨ ਅਤੇ ਹਰ ਅਧਿਕਾਰੀ ਆਪਣੀ ਜ਼ਿੰਮੇਵਾਰੀ ਸਮਝ ਕੇ ਕੰਮ ਕਰ ਰਿਹਾ ਹੈ, ਜਿੱਥੇ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਪੂਰਾ ਸਹਿਯੋਗ ਦੇਣ, ਜਿੱਥੇ ਰਾਜਨੀਤਿਕ ਪਾਰਟੀਆਂ ਨੂੰ ਵੀ ਉਹਨਾਂ ਨੇ ਅਪੀਲ ਕੀਤੀ ਹੈ ਕਿ ਉਹ ਜ਼ਿਲ੍ਹਾ ਪ੍ਰਸ਼ਾਸਨ ਨੂੰ ਨਾਲ ਲੈ ਕੇ ਚੱਲਣ ਅਤੇ ਪੂਰਾ ਸਹਿਯੋਗ ਦੇਣ। ਜਿੱਥੇ ਉਹਨਾਂ ਨੇ ਬਾਰਡਰ ਉੱਪਰ ਨਸ਼ੇ ਤਸਕਰੀ ਨੂੰ ਲੈ ਕੇ ਕਿਹਾ ਕਿ ਉਹ ਗੁਰਦਾਸਪੁਰ ਬਾਰਡਰ ਏਰੀਆ ਹੈ, ਜਿਸ ਦੇ ਉੱਪਰ ਬਾਰਡਰ ਉੱਪਰ ਪੂਰੀ ਤਰ੍ਹਾਂ ਸਖਤੀ ਨਾਲ ਕੰਮ ਕੀਤਾ ਜਾਵੇਗਾ ਅਤੇ ਵਿਰੋਧੀਆਂ ਦੇ ਮਨਸੂਬਿਆਂ ਨੂੰ ਕਾਮਯਾਬ ਨਹੀਂ ਹੋਣ ਦਿੱਤਾ ਜਾਵੇਗਾ। ਜਿੱਥੇ ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਦੇ ਚੱਲਦਿਆਂ ਹਰੇਕ ਵਿਅਕਤੀ ਨੂੰ ਚੋਣ ਜਾਬਤਾ ਦੀਆਂ ਸਾਰੀਆਂ ਹਿਦਾਇਤਾਂ ਦਾ ਪਾਲਣਾ ਕਰਨਾ ਪਵੇਗਾ ਅਤੇ ਰਹਿੰਦੇ ਵੋਟਰਾਂ ਨੂੰ ਵੀ ਆਪਣੀ ਵੋਟ ਬਣਾਉਣ ਦਾ ਅਧਿਕਾਰ ਦਿੱਤਾ ਜਾ ਰਿਹਾ ਹੈ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅਜੇ ਵੀ ਨਵੀਆਂ ਵੋਟਾਂ ਬਣਾਈਆਂ ਜਾ ਰਹੀਆਂ ਹਨ।
ਏਰੀਆਜ਼ ਹੈਗੇ ਆ ਜਿਨ੍ਹਾਂ 'ਚ ਹਿਸਟੋਰੀਕਲੀ ਦੋ ਹਜ਼ਾਰ ਬਾਈ 'ਚ ਜਾਂ ਦੋ ਹਜ਼ਾਰ ਉੱਨੀ 'ਚ ਪੋਲਿੰਗ ਪਰਸੈਂਟੇਜ ਸਟੇਟ ਐਵਰੇਜ ਤੋਂ ਘੱਟ ਹੋਈ ਹੈ, ਅਸੀਂ ਉਹਨਾਂ ਨੂੰ ਟਾਰਗੇਟ ਕਰਾਂਗੇ।
ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀ ਦੀ ਰਿਪੋਰਟ।
ਮੋਸਟਲੀ ਟਾਰਗੇਟਿਡ ਅਪਰੋਚ ਰਹੇਗੀ ਰੈਦਰ ਦੈਨ ਕਿ ਜਨਰਲ ਅਪਰੋਚ ਹੋਵੇ, ਉਹਦਾ ਐਂਡ ਰਿਜ਼ਲਟ ਕਈ ਵਾਰੀ ਉਸ ਤਰੀਕੇ ਨਾਲ ਨਹੀਂ ਆ ਪਾਉਂਦਾ ਹੈਗਾ। ਸੋ ਡਿਸਟ੍ਰਿਕਟ ਪ੍ਰੋਫਾਈਲ ਵਗੈਰਾ ਮੈਂ ਹਜੇ ਇਸ ਤੋਂ ਬਾਅਦ ਤੁਹਾਡੇ ਨਾਲ ਮੀਟਿੰਗ ਤੋਂ ਬਾਅਦ ਕਰਕੇ ਤੁਹਾਨੂੰ ਡਿਟੇਲਸ ਵੀ ਮੈਸੇਜ ਕਰ ਦਵਾਂਗਾ। ਬਟ ਜਿਹੜੇ ਜਿਹੜੇ ਪੋਲਿੰਗ ਬੂਥਾਂ 'ਚ ਪਿਛਲੇ ਕੁਝ ਇਲੈਕਸ਼ਨ 'ਚ ਘੱਟ VOTING ਹੋਈ ਹੈ, ਉਹਦਾ ਆਪਾਂ
Arun Kumar, Dainik Savera. Harish Kakkar, News India Daily Post. Ashok, Dainik Jagran. Kamaljit Singh Mastak. Sunil, Dainik Jagran. Deepak Gandhi.
ਅ, ਅੱਜ ਅ, ਪਰਮਾਤਮਾ ਦੀ ਮਿਹਰ ਨਾਲ and Election Commission of India ਦੇ ਆਰਡਰਸ ਨਾਲ ਮੈਂ ਇੱਥੇ ਗੁਰਦਾਸਪੁਰ ਜ਼ਿਲ੍ਹੇ 'ਚ ਜੁਆਇਨ ਕੀਤਾ ਹੈ ਬਤੌਰ ਡਿਪਟੀ ਕਮਿਸ਼ਨਰ। ਪ੍ਰਾਈਮ ਫੋਕਸ ਮੇਰਾ ਆ ਰਹੇਗਾ as a district election officer ਕਿ ਜਿਹੜੇ ਹੁਣ ਇਲੈਕਸ਼ਨਸ ਅੱਗੇ ਜਨਰਲ ਇਲੈਕਸ਼ਨ ਦੋ ਹਜ਼ਾਰ ਚੌਵੀ ਦੇ ਆ ਰਹੇ ਹੈਗੇ ਆ, ਜਿਸ ਦਾ ਸ਼ਡਿਊਲ ਇਲੈਕਸ਼ਨ ਕਮਿਸ਼ਨ ਵੱਲੋਂ ਆਲਰੇਡੀ ਦੇ ਦਿੱਤਾ ਗਿਆ ਹੈਗਾ, ਸਾਡੇ ਗੁਰਦਾਸਪੁਰ ਦੇ ਇਲੈਕਸ਼ਨਸ ਸੱਤਵੇਂ ਗੇੜ 'ਚ ਹੋਣ ਵਾਲੇ ਹੈਗੇ। ਅ, ਇਸ ਇਲੈਕਸ਼ਨਸ ਦੇ ਦੌਰਾਨ ਪੂਰੀ ਪ੍ਰੋਸੈਸ ਬੜੇ ਹੀ ਫ੍ਰੀ, ਫੇਅਰ ਐਂਡ ਟਰਾਂਸਪੇਰੈਂਟ ਤਰੀਕੇ ਦੇ ਨਾਲ ਪੂਰੀ ਪ੍ਰੋਸੈਸ ਕੀਤੀ ਜਾਏਗੀ। ਅ, ਜੀ ਜਿਹੜੇ ਹੋਰ ਚੈਲੰਜਸ ਆਂਦੇ ਹੈਗੇ ਇਲੈਕਸ਼ਨ ਦੇ ਦੌਰਾਨ, ਉਹਨਾਂ ਸਾਰਿਆਂ ਨੂੰ ਨਾਲ ਨਾਲ ਟੇਕ ਕੇਅਰ ਕੀਤਾ ਜਾਏਗਾ। ਮੁਕੰਮਲ ਤਿਆਰੀਆਂ ਦਾ ਜਾਇਜ਼ਾ ਲੈਣ ਵਾਸਤੇ ਮੈਂ ਇਸ ਤੋਂ ਜਸਟ ਬਾਅਦ ਇੱਕ ਮੀਟਿੰਗ ਰੱਖੀ ਹੈਗੀ ਹੈ ਐਂਡ ਮੈਂ ਇਲੈਕਸ਼ਨ ਦੇ ਸਾਰੇ ਸਟਾਫ ਦੇ ਨਾਲ ਮੀਟਿੰਗ ਵੀ ਕਰਾਂਗਾ, ਕਰੰਟ ਜਿਹੜੀ ਗਰਾਊਂਡ ਸਿਚੁਏਸ਼ਨ ਹੈ ਉਹਨੂੰ ਵੀ ਜਾਣਾਂਗਾ। ਅ, ਗੁਰਦਾਸਪੁਰ ਜ਼ਿਲ੍ਹਾ ਹੋਣ ਦੇ ਕਾਰਨ, ਇੱਕ ਬਾਰਡਰ ਡਿਸਟ੍ਰਿਕਟ ਹੋਣ ਦੇ ਕਾਰਨ ਅ, ਕਾਫੀ ਸਾਰੀਆਂ ਯੂਨੀਕ ਤਰੀਕੇ ਦੀਆਂ ਪ੍ਰੋਬਲਮਸ ਆ ਜਾਂਦੀਆਂ ਹੈਗੀਆਂ। ਸਾਡੇ ਨਾਲ ਹੀ ਹੋਸਟਾਈਲ ਸਾਡਾ ਨੇਬਰ ਹੈਗਾ ਪਾਕਿਸਤਾਨ, ਉਧਰੋਂ ਵੀ ਕਾਫੀ ਸਾਰੀ ਪ੍ਰੋਬਲਮਸ ਆਉਣ ਦੀ ਕਈ ਵਾਰੀ ਉਮੀਦ ਹੁੰਦੀ ਹੈ, ਬਟ ਅਸੀਂ ਇਹ ਇਨਸ਼ੋਰ ਕਰਾਂਗੇ ਐਂਡ ਲਾਜ਼ਮੀ ਤੌਰ ਤੇ ਇਹ ਯਕੀਨੀ ਬਣਾਵਾਂਗੇ ਗਰਾਊਂਡ ਪੱਧਰ ਤੇ ਕਿ ਕਿਸੇ ਵੀ ਤਰੀਕੇ ਦੀ ਪ੍ਰੋਬਲਮ ਕਿਸੇ ਨੂੰ ਵੀ ਇਲੈਕਸ਼ਨ ਦੇ ਦੌਰਾਨ ਨਾ ਆਵੇ। ਅ, ਸਾਰੇ ਜਿਹੜੇ ਬੂਥ ਹੈਗੇ ਆ ਇਲੈਕਸ਼ਨ 'ਚ, ਉਹਨਾਂ ਸਾਰਿਆਂ 'ਚ ਹੰਡਰਡ ਪਰਸੈਂਟ ਵੈਬਕਾਸਟਿੰਗ ਹੋਏਗੀ ਐਂਡ ਜਿਹੜੇ ਵਲਨਰੇਬਲ ਐਂਡ ਕ੍ਰਿਟੀਕਲ ਬੂਥ ਹੋਣਗੇ, ਉਹ 'ਚ ਅਸੀਂ ਮਾਈਕਰੋ ਆਬਜ਼ਰਵਰ ਵੀ ਅਪਾਇੰਟ ਕਰਾਂਗੇ। ਥੋੜਾ ਜਿਹਾ ਚੈਲੰਜ ਰਹੇਗਾ ਇਸ ਵਾਰੀ ਕਿਉਂਕਿ ਗਰਮੀ ਦਾ ਮੌਸਮ ਹੈਗਾ, ਗਰਮੀ ਕਾਫੀ ਹੋਏਗੀ ਉਸ ਵੇਲੇ। ਸੋ ਅ, ਸਾਡੇ ਸਟਾਫ ਦੀ ਟੇਕ ਕੇਅਰ ਕਰਨ ਵਾਸਤੇ ਅਸੀਂ ਸਪੈਸ਼ਲ ਵੈਲਫੇਅਰ ਆਫਿਸਰਸ ਲਗਾਵਾਂਗੇ। ਇਸ ਤੋਂ ਇਲਾਵਾ ਜਿਹੜੇ ਪੋਲਿੰਗ ਬੂਥ ਤੇ ਆਉਣ ਵਾਲੇ ਸਾਡੇ ਵੋਟਰਸ ਹੈ, ਉਹਨਾਂ ਵਾਸਤੇ ਅ, ਅਸੀਂ ਪੂਰਾ welcome ਕਰਾਂਗੇ। ਜਿਹੜੇ ਅਸ਼ੋਰਡ ਮਿਨੀਮਮ ਫੈਸਿਲਿਟੀਜ਼ ਹੈ, ਉਹ ਤੇ ਹੋਣਗੀਆਂ ਹੀ, ਉਸ ਤੋਂ ਇਲਾਵਾ ਅਸੀਂ ਹੋਰ ਵੀ ਫੈਸਿਲਿਟੀਜ਼ ਉਹਨਾਂ ਨੂੰ ਦੇਵਾਂਗੇ ਤਾਂ ਕਿ ਗਰਮੀ ਦੇ ਮੌਸਮ 'ਚ ਕਿਸੇ ਨੂੰ ਵੋਟ ਪਾਉਣ ਦੀ ਕੋਈ ਦਿੱਕਤ ਜਾਂ ਤਕਲੀਫ ਨਾ ਆਵੇ। ਸੋ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਜਿਹੜਾ ਇਹ ਡੈਮੋਕ੍ਰੇਸੀ ਦਾ ਤਿਉਹਾਰ ਹੈ, ਜਿਹੜਾ ਸਾਡੇ ਦੇਸ਼ ਦਾ ਗਰਵ ਹੈ ਐਂਡ ਦੇਸ਼ ਦਾ ਪਰਵ ਹੈ, ਉਹ 'ਚ ਸਾਰੇ ਆ ਕੇ ਜ਼ਰੂਰ ਵੋਟ ਪਾਓ। ਅ, ਸਾਡੀ ਇਲੈਕਸ਼ਨ ਕਮਿਸ਼ਨ ਵੱਲੋਂ, ਸੀਈਓ ਪੰਜਾਬ ਵੱਲੋਂ ਇਹ ਨਾਰਾ ਦਿੱਤਾ ਗਿਆ ਕਿ ਇਸ ਵਾਰੀ ਅਸੀਂ ਸੱਤਰ ਪਾਰ VOTING ਕਰਨੀ ਹੈ। ਸੋ ਇਸ ਨੂੰ ਯਕੀਨੀ ਬਣਾਉਣ ਵਾਸਤੇ ਤੁਹਾਡੇ ਸਾਰਿਆਂ ਦੀ ਬਹੁਤ ਬਹੁਤ ਸਹਾਇਤਾ ਦੀ ਜ਼ਰੂਰਤ ਹੈ। ਅਸੀਂ ਕਿਉਂਕਿ ਪ੍ਰਾਊਡ ਕਰਦੇ ਹਾਂ, ਅਸੀਂ ਫਖਰ ਮਹਿਸੂਸ ਕਰਦੇ ਹਾਂ ਕਿ ਅ, ਗੁਰਦਾਸਪੁਰ ਅ, ਜ਼ਿਲ੍ਹਾ ਜਿਹੜਾ ਹੈਗਾ, ਉੱਥੇ ਪਹਿਲੇ ਵੀ ਹਿਸਟੋਰੀਕਲ VOTING ਚੰਗੀ ਹੋਈ ਹੈ ਐਂਡ ਮੈਂ ਆਸ ਕਰਦਾ ਕਿ ਇਸ ਵਾਰੀ ਵੀ ਆਪਾਂ ਇਲੈਕਸ਼ਨ 'ਤੇ ਬਹੁਤ ਵਧੀਆ VOTING ਕਰਾਂਗੇ।
ਬਾਰਡਰ ਦੀ ਗੱਲ ਕੀਤੀ ਹੈ ਜੀ, ਬਾਰਡਰ ਦੇ ਵਿੱਚ
ਐਲੀਮੈਂਟਸ ਕੋਸ਼ਿਸ਼ ਕਰਦੇ ਆ, ਬਟ ਅਸੀਂ ਇਹ ਯਕੀਨ ਦਿਵਾਉਂਦੇ ਹਾਂ ਕਿ ਅਸੀਂ ਕਿਸੇ ਨੂੰ ਵੀ ਇਸ ਤਰੀਕੇ ਦੀ ਹਰਕਤ ਜਾਂ ਕੋਈ ਚੀਜ਼ ਕਰਨ ਨਹੀਂ ਦੇਵਾਂਗੇ।
ਗੁਰਦਾਸਪੁਰ ਦੇ ਵਿੱਚ ਸਰ VOTING ਨੂੰ ਲੈ ਕੇ ਤੁਸੀਂ ਹੁਣੇ ਗੱਲ ਕੀਤੀ, ਸਭ ਤੋਂ ਵੱਧ ਰਹਿੰਦਾ ਆ। ਅਜੇ ਵੀ ਸਰ ਅ, ਪਿਛਲੇ ਡੀਸੀ ਸਾਹਿਬ ਨੇ ਮੀਟਿੰਗ ਕੀਤੀ ਸੀ ਕਿ ਅਜੇ ਵੀ ਵੋਟਾਂ ਜਿਹੜੀਆਂ ਬਣਦੀਆਂ ਪਈਆਂ ਆ, ਅ, ਜਿਹੜੇ ਕੁਝ ਰਹਿ ਗਏ ਆ ਉਹਨਾਂ ਬਾਰੇ ਕੀ ਤਿਆਰੀਆਂ ਜਿਹੜੀਆਂ ਚੱਲਦੀਆਂ ਪਈਆਂ?
ਅ, ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਹ ਅ, ਦੱਸਣਾ ਚਾਹੁੰਦਾ ਹਾਂ ਕਿ ਜਿਹੜੀ ਵੋਟ ਹੈ, ਉਹ ਤੁਸੀਂ ਲਾਸਟ ਡੇਟ ਆਫ ਨੋਮੀਨੇਸ਼ਨ ਤੱਕ ਅਸੀਂ ਉਹਨੂੰ ਇਲੈਕਟੋਰਲ ਰੋਲ 'ਚ ਐਡ ਕਰ ਸਕਦੇ ਹਾਂ, ਬਟ ਤੁਸੀਂ ਲਾਸਟ ਡੇਟ ਆਫ ਨੋਮੀਨੇਸ਼ਨ ਜਿਹੜੀ ਹੈਗੀ ਹੈ ਮਾਈਨਸ ਦਸ ਡੇਜ਼ ਲੈ ਕੇ ਚੱਲੋ, ਕਿਉਂਕਿ ਤਿੰਨ ਦਿਨ ਦਾ ਸਾਡੇ ਕੋਲ ਪ੍ਰੋਸੈਸਿੰਗ ਟਾਈਮ ਸਾਨੂੰ ਚਾਹੀਦਾ ਹੁੰਦਾ ਐਂਡ ਸੱਤ ਦਿਨ ਅ, ਅਸੀਂ ਕਲੇਮਸ ਐਂਡ ਆਬਜੈਕਸ਼ਨ ਲੈਣੇ ਹੁੰਦੇ ਆ। ਸੋ ਉਦੋਂ ਤੱਕ ਤੁਸੀਂ ਆਪਣੀ ਵੋਟ ਬਣਾ ਸਕਦੇ ਹੋ। ਜਿਹੜੇ ਵੀ ਅਠਾਰਾਂ ਸਾਲ ਦੇ ਅ, ਬੱਚੇ ਹੋ ਰਹੇ ਆ ਜਾਂ ਹੋਣ ਜਾ ਰਹੇ ਆ, ਉਹ ਆਪਣੀ ਵੋਟ ਪਹਿਲਾਂ ਹੀ ਅਪਲਾਈ ਕਰ ਦੇਣ। ਇਲੈਕਸ਼ਨ ਦਾ ਸ਼ਡਿਊਲ ਕਿਉਂਕਿ ਜਾਰੀ ਹੋ ਚੁੱਕਿਆ ਹੈਗਾ, ਸੋ ਤੁਹਾਡੇ ਮਾਧਿਅਮ ਰਾਹੀਂ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਤੁਸੀਂ ਜ਼ਰੂਰ ਆਓ ਐਂਡ ਉੱਨੀ ਸੌ ਪੰਜਾਹ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ ਜੇਕਰ ਤੁਹਾਨੂੰ ਕੋਈ ਵੀ ਜਾਣਕਾਰੀ ਚਾਹੀਦੀ ਹੈ, ਜਾਂ ਐਨ ਵੀ ਐਸ ਪੀ ਪੋਰਟਲ ਤੇ ਵੀ ਤੁਸੀਂ ਲੌਗਇਨ ਕਰਕੇ ਆਪਣੀ ਸਾਰੀ ਡਿਟੇਲਸ ਪਾ ਸਕਦੇ ਹੋ ਤੇ ਸਾਡੇ ਬੀ ਐਲ ਓ ਸਾਹਿਬਾਨ ਤੁਹਾਡੇ ਘਰ ਆ ਕੇ ਵੋਟ ਬਣਾ ਕੇ ਜਾਣਗੇ।
ਲਾਸਟ ਤੇ ਜ਼ਿਲ੍ਹਾ ਵਾਸੀਆਂ ਨੂੰ, ਖਾਸ ਕਰ ਰਾਜਨੀਤਿਕ ਪਾਰਟੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਆਪਣੇ ਵੱਲੋਂ?
ਅ, ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਅ, ਰਾਜਨੀਤਿਕ ਪਾਰਟੀਆਂ ਨੂੰ ਖਾਸ ਕਰਕੇ ਬੇਨਤੀ ਕਰਾਂਗਾ ਕਿ ਇਲੈਕਸ਼ਨ ਦੇ ਦੌਰਾਨ ਜਿਹੜੀਆਂ ਮਾਡਲ ਕੋਡ ਆਫ ਕੰਡਕਟ ਦੀਆਂ ਗਾਈਡਲਾਈਨਸ ਹੈ, ਜਿਹੜੀਆਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਨਿਰਧਾਰਿਤ ਕੀਤੀਆਂ ਗਈਆਂ, ਉਸੇ ਗਾਈਡਲਾਈਨਸ ਦੇ ਅੰਦਰ ਅ, ਤੁਸੀਂ ਕੰਮ ਕਰੋ। ਅ, ਜੇਕਰ ਅ, ਕਿਸੇ ਵੀ- ਵੀ ਤੁਹਾਡੇ ਵਰਕਰ ਵੱਲੋਂ ਜਾਂ ਕਿਸੇ ਵੱਲੋਂ ਵੀ ਉਸ ਗਾਈਡਲਾਈਨਸ ਤੋਂ ਬਾਹਰ ਜਾਇਆ ਜਾਏਗਾ ਤੇ ਉੱਤੇ ਬੜੀ ਸਖਤ ਕਾਰਵਾਈ ਅਸੀਂ ਕਰਾਂਗੇ। ਐਂਡ ਵੋਟਰਸ ਨੂੰ ਮੈਂ ਅ, ਜ਼ਿਲ੍ਹਾ ਵਾਸੀਆਂ ਨੂੰ ਅ- ਅਪੀਲ ਕਰਾਂਗਾ ਕਿ ਤੁਸੀਂ ਵੀ ਵਿਜੀਲੈਂਟ ਰਹੋ ਐਂਡ ਜਿਹੜੀਆਂ ਵੀ ਕੋਈ ਕੰਪਲੇਂਟਸ ਤੁਹਾਡੇ ਧਿਆਨ 'ਚ ਆਉਂਦੀ ਹੈ, ਸਾਨੂੰ ਦੱਸੋ ਤਾਂ ਕਿ ਅਸੀਂ ਉਹਦਾ ਇਮੀਡੀਏਟਲੀ ਰੈਜ਼ੋਲੂਸ਼ਨ ਕਰੀਏ ਐਂਡ ਗੁਰਦਾਸਪੁਰ ਜ਼ਿਲ੍ਹੇ 'ਚ ਇੱਕ ਬਹੁਤ ਹੀ free, fair and peaceful election ਕਰਾ ਸਕੀਏ।